ਤੋ ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਲੱਗੇ ਆ ਜੀ ਬਣਾਉਣ ਪਾਸਤਾ। ਅਸੀਂ ਪਹਿਲਾਂ ਪਾਸਤੇ ਨੂੰ ਕਰਾਂਗੇ ਜੀ ਬੋਇਲ। ਬੋਇਲ ਕਰਕੇ ਅਸੀਂ ਪਹਿਲਾਂ ਇਹਨੂੰ ਬੋਇਲ ਕਰਨ ਰੱਖਾਂਗੇ। ਵਿੱਚ ਥੋੜ੍ਹਾ ਜਿਹਾ ਪਾਵਾਂਗੇ ਜੀ ਨਮਕ। ਜਿੱਦਾਂ ਕਿ ਹੁਣ ਤੁਸੀਂ ਦੇਖਦੇ ਹੋ ਜੀ, ਸਾਡਾ ਪਾਸਤਾ ਬੋਇਲ ਹੋ ਚੁੱਕਿਆ ਆ। ਹੁਣ ਅਸੀਂ ਇਹਦੇ ਤੁਹਾਨੂੰ ਪੀਸਿਸ ਕੱਟ ਕੇ ਦਿਖਾਵਾਂਗੇ ਜੀ। ਦੇਖੋ ਜੀ, ਕਿੰਨੀ ਚੰਗੀ ਤਰ੍ਹਾਂ ਬੋਇਲ ਅਸੀਂ ਕੀਤਾ ਇਹਨੂੰ, ਦੇਖ ਸਕਦੇ ਹੋ। ਹੁਣ ਅਸੀਂ ਇਹਨਾਂ ਨੂੰ ਛਾਨਾਂਗੇ ਜੀ। ਅਸੀਂ ਪਾਸਤੇ ਨੂੰ ਲਿਆ ਹੈ ਜੀ ਹੁਣ ਛਾਣ। ਹੁਣ ਅਸੀਂ ਕਰਾਂਗੇ ਜੀ ਤੜਕੇ ਦਾ ਸਮਾਨ। ਅਸੀਂ ਪਹਿਲਾਂ ਰੱਖਾਂਗੇ ਜੀ ਤੇਲ ਗਰਮ ਕਰਨੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਤੇਲ ਹੋ ਗਿਆ ਜੀ ਸਾਡਾ ਗਰਮ। ਇਹਦੇ ਵਿੱਚ ਅਸੀਂ ਸੁੱਟਾਂਗੇ ਜੀ ਜੀਰਾ। ਜੀਰਾ ਸੁੱਟ ਕੇ ਅਸੀਂ ਨਾਲ ਹੀ ਪਿਆਜ਼ ਸੁੱਟਾਂਗੇ। ਹੁਣ ਅਸੀਂ ਫੇਰਾਂਗੇ ਜੀ ਇੱਥੇ ਕੜਛੀ। ਜਿੱਦੇ ਸਾਡੇ ਥੋੜ੍ਹੇ ਜਿਹੇ ਪਿਆਜ਼ ਹੁੰਦੇ ਆ, ਵਿੱਚ ਅਸੀਂ ਨਾਲ ਹੀ ਸੁੱਟਾਂਗੇ ਜੀ ਹਰੀਆਂ ਮਿਰਚਾਂ। ਹੁਣ ਅਸੀਂ ਇਹਦੇ ਵਿੱਚ ਪਾ ਲਿਆ ਜੀ ਟਮਾਟਰ, ਤੁਸੀਂ ਦੇਖ ਸਕਦੇ ਹੋ। ਇਹਨੂੰ ਅਸੀਂ ਜਦੋਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਟਮਾਟਰ ਪੂਰੀ ਤਰ੍ਹਾਂ ਗਲ ਨਹੀਂ ਜਾਂਦੇ। ਤੁਸੀਂ ਦੇਖ ਸਕਦੇ ਹੋ, ਸਾਡੇ ਟਮਾਟਰ ਪੂਰੀ ਤਰ੍ਹਾਂ ਗਲ ਗਏ ਆ ਜੀ ਚੰਗੀ ਤਰ੍ਹਾਂ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਅਸੀਂ ਮਿਰਚ ਪਾਉਣੀ ਨਹੀਂ ਕਿਉਂਕਿ ਅਸੀਂ ਪਹਿਲਾਂ ਹੀ ਹਰੀ ਮਿਰਚ ਪਾ ਚੁੱਕੇ। ਅਸੀਂ ਹਲਦੀ ਲਈ ਆ, ਅਸੀਂ ਲਿਆ ਧਨੀਆ ਪਾਊਡਰ, ਨਮਕ ਤੇ ਜੀਰਾ ਪਾਊਡਰ ਲਿਆ ਜੀ ਅਸੀਂ। ਹੁਣ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਨਮਕ। ਤੁਸੀਂ ਆਪਣੇ ਅਕੋਰਡਿੰਗ ਲੈ ਸਕਦੇ ਹੋ। ਅਸੀਂ ਥੋੜ੍ਹਾ ਘੱਟ ਖਾਂਦੇ, ਇਸ ਕਰਕੇ ਅਸੀਂ ਥੋੜ੍ਹਾ ਜਿਹਾ ਘੱਟ ਹੀ ਪਾਇਆ ਵਾ, ਕਿਉਂਕਿ ਅਸੀਂ ਪਹਿਲਾਂ ਜਦੋਂ ਉਹ ਬਾਉਲ ਕੀਤਾ ਸੀਗਾ ਅਸੀਂ ਪਾਸਤਾ, ਉਹਦੇ ਵਿੱਚ ਵੀ ਥੋੜ੍ਹਾ ਜਿਹਾ ਪਾਇਆ ਹੋਇਆ ਸੀਗਾ, ਇਸ ਕਰਕੇ ਅਸੀਂ ਇਹਦੇ ਵਿੱਚ ਘੱਟੇ ਹੀ ਪਾਇਆ ਹੈ। ਸਾਡਾ ਜਿੱਦਾਂ ਹੀ ਮਸਾਲਾ ਥੋੜ੍ਹਾ ਜਿਹਾ ਭੁੱਜਦਾ ਹੈ, ਅਸੀਂ ਨਾਲ ਹੀ ਇਹਦੇ ਵਿੱਚ ਥੋੜ੍ਹਾ ਜਿਹਾ ਵਾਟਰ ਪਾਵਾਂਗੇ, ਸਿਰਫ ਤੜਕਾ ਥੋੜ੍ਹਾ ਜਿਹਾ ਕਰਨ ਵਾਸਤੇ, ਭੁੰਨਣ ਵਾਸਤੇ। ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਉਣਾ ਬਸ, ਐਵੇਂ ਤਿੰਨ ਕੁ ਚਮਚ ਨੋਰਮਲੀ, ਦੇਖ ਸਕਦੇ ਹੋ ਤੁਸੀਂ।
ਜਦੋਂ ਚੰਗੀ ਤਰ੍ਹਾਂ ਹੋ ਗਿਆ, ਫਿਰ ਅਸੀਂ ਇਹਦੇ ਵਿੱਚ ਸੁੱਟਾਂਗੇ ਜੀ ਪਾਸਤਾ। ਅਸੀਂ ਇਹਨੂੰ ਤਦ ਤੱਕ ਭੁੰਨਣਾ ਹੈ ਜਦੋਂ ਤੱਕ ਇਹਦੇ ਵਿੱਚ ਜਿਹੜਾ ਅਸੀਂ ਪਾਣੀ ਪਾਇਆ ਉਹ ਨਹੀਂ ਸੁੱਕਦਾ। ਤੁਸੀਂ ਦੇਖ ਸਕਦੇ ਹੋ ਕਿ ਸਾਡਾ ਚੰਗੀ ਤਰ੍ਹਾਂ ਤੜਕਾ ਭੁੱਜ ਗਿਆ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਪਾਸਤਾ। ਅਸੀਂ ਪਹਿਲਾਂ ਇਹਨੂੰ ਨਿਚੋੜ ਲਿਆ ਸੀ ਪਾਸਤੇ ਨੂੰ। ਤੁਸੀਂ ਦੇਖ ਸਕਦੇ ਹੋ ਕਿ ਸਾਡਾ ਪਾਸਤਾ ਹੋ ਚੁੱਕਾ ਹੈ ਜੀ ਹੁਣ ਰੈਡੀ। ਹੁਣ ਅਸੀਂ ਇਹਨੂੰ ਕਰਾਂਗੇ ਇੰਜੋਏ। ਤੁਸੀਂ ਦੇਖ ਸਕਦੇ ਹੋ ਜੀ, ਹੁਣ ਅਸੀਂ ਕਰਨ ਜਾ ਰਹੇ ਜਾ ਰਹੇ ਹਾਂ ਜੀ ਪਾਸਤਾ ਇੰਜੋਏ। ਤੇ ਤੁਸੀਂ ਸਾਰੇ ਜਣੇ ਮੈਨੂੰ Like, ਸਬਸਕ੍ਰਾਈਬਰ ਜ਼ਰੂਰ ਕਰਿਓ ਜੀ। ਮੇਰੀ ਪਹਿਲੀ ਵੀਡੀਓ ਹੈ ਜੀ। ਬਹੁਤ ਬਹੁਤ ਧੰਨਵਾਦ।